Sarbjit sangrurvi ਦਾ ਗੀਤ। ਦੇਖ ਜੋੜੀ, ਦੇਖ ਜੋੜੀ ਲੋਕੀ ਗੱਲਾਂ ਕਰਨਗੇ, ਗੱਲਾਂ ਕਰਨਗੇ, ਕੰਨ ਕਈਆਂ ਦੇ ਭਰਨਗੇ, ਕਈਆਂ ਦੇ ਭਰਨਗੇ, ਕੰਨ ਕਈਆਂ ਦੇ ਭਰਨਗੇ। ਦੇਖ ਜੋੜੀ, ਦੇਖ ਜੋੜੀ ਲੋਕੀ ਗੱਲਾਂ ਕਰਨਗੇ, ਗੱਲਾਂ ਕਰਨਗੇ, ਕੰਨ ਕਈਆਂ ਦੇ ਭਰਨਗੇ। ਮੈਂ ਵਿਛੜਨ ਤੋਂ, ਮੈਂ ਵਿਛੜਨ ਤੋਂ ਡਰਦਾ ਹਾਂ, ਨੀ ਥਾਂ ਨਾ ਤੂੰ ਦੱਸੀ ਸੋਹਣੀਏ, ਕਈ ਪੁੱਛਦੇ ਨੇ ਮਿਲਣੇ ਦੀ ਥਾਂ, ਨੀ ਥਾਂ ਨਾ ਤੂੰ ਦੱਸੀ ਸੋਹਣੀਏ। ਕਈ ਪੁੱਛਦੇ ਨੇ, ਕਈ ਪੁੱਛਦੇ ਨੇ, ਕਈ ਪੁੱਛਦੇ ਨੇ ਤੇਰਾ ਨੀ ਨਾਂ, ਨੀ ਨਾਂ ਨਾ ਤੂੰ ਦੱਸੀ ਸੋਹਣੀਏ, ਕਈ ਪੁੱਛਦੇ ਨੇ ਮਿਲਣੇ ਦੀ ਥਾਂ, ਨੀ ਥਾਂ ਨਾ ਤੂੰ ਦੱਸੀ ਸੋਹਣੀਏ। ਚੋਰੀ ਚੋਰੀ, ਚੋਰੀ ਚੋਰੀ ਪਿਆਰ ਤੇਰੇ ਨਾਲ ਪਾਇਆ ਏ, ਤੇਰੇ ਨਾਲ ਪਾਇਆ, ਤੈਨੂੰ ਆਪਣਾ ਬਣਾਇਆ ਏ, ਆਪਣਾ ਬਣਾਇਆ, ਤੈਨੂੰ ਆਪਣਾ ਬਣਾਇਆ ਏ। ਕਈ ਤੱਕਦੇ ਨੇ।